ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਬਾਸਮਤੀ ਕਿਸਮਾਂ ਦੀਆਂ ਗਿਆਰਾਂ ਇੱਕੀ, ਜਿਵੇਂ ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ, ਸੋਲਾਂ ਬਾਨਵੇਂ ਹੋ ਗਈ, ਪੰਦਰਾਂ ਸੌ ਨੌ ਹੋ ਗਈ, ਕਦੋਂ ਇਹਨਾਂ ਦੀ ਪਨੀਰੀ ਦੀ ਬਿਜਾਈ ਦਾ ਸਹੀ ਸਮਾਂ ਤੇ ਕਦੋਂ ਆਪਾਂ ਇਹਨਾਂ ਦੀ ਲਵਾਈ ਕਰਕੇ ਆਪਾਂ ਵਧੀਆ ਝਾੜ ਲੈ ਸਕਦੇ ਹਾਂ, ਕਿਉਂਕਿ ਜਿਹੜੀ ਇਹ ਵੈਰਾਈਟੀਆਂ ਨੇ ਆਪਾਂ ਬਾਸਮਤੀ ਕਿਸਮਾਂ, ਜੇਕਰ ਆਪਾਂ ਨੂੰ ਜ਼ਿਆਦਾ ਅਗੇਤੀ ਲਗਾਉਣੇ ਆ ਤਾਂ ਫਿਰ ਗਰਮੀ ਦੇ ਵਿੱਚ ਜਦੋਂ ਪਕਾ ਆਉਂਦਾ ਇਹਨਾਂ ਦਾ, ਜਦੋਂ ਫਲਾਵਰਿੰਗ ਸਟੇਜ ਆਉਂਦੀ ਏ, ਤਾਂ ਉਦੋਂ ਫਿਰ ਇਹਦੇ ਜਿਹੜੇ ਆਪਣੇ ਝਾੜ ਵੀ ਘਟਦਾ, ਝਾੜ ਘਟਣ ਦੇ ਨਾਲ ਨਾਲ ਜਿਹੜੀ ਇਹਦੇ ਦਾਣੇ ਦੀ ਕੁਆਲਿਟੀ ਵੀ ਖਰਾਬ ਹੁੰਦੀ ਏ। ਜੇਕਰ ਆਪਾਂ ਨੂੰ ਸਹੀ ਸਮੇਂ ਪਨੀਰੀ ਦੀ ਬਿਜਾਈ ਕਰਦੇ ਹਾਂ, ਸਹੀ ਸਮੇਂ ਲਵਾਈ ਕਰਦੇ ਹਾਂ, ਤਾਂ ਫਿਰ ਇਹਦੀ ਜਿਹੜੀ ਦਾਣੇ ਦੀ ਕੁਆਲਿਟੀ ਵੀ ਬਹੁਤ ਵਧੀਆ ਬਣਦੀ ਹੈ ਅਤੇ ਝਾੜ ਵੀ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਦਾ ਹੈ। ਅਤੇ ਬਾਕੀ ਪਿਛਲੀ ਵਾਰ ਕਿੰਨਾ ਇਹਨਾਂ ਦਾ ਆਪਣਾ ਰੇਟ ਲੱਗਾ ਸੀ ਵੱਖ-ਵੱਖ ਵੈਰਾਈਟੀਆਂ ਦਾ ਅਤੇ ਕਦੋਂ ਇਹਨਾਂ ਦੀ ਪਨੀਰੀ ਦੀ ਬਿਜਾਈ ਕਰਨੀ ਹੈ। ਅਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਜੀ ਆਪਾਂ ਗਿਆਰਾਂ ਇੱਕੀ, ਸਤਾਰਾਂ ਅਠਾਰਾਂ ਅਤੇ ਅਠਾਰਾਂ ਪਚਾਸੀ। ਇਹ ਜਿਹੜੀਆਂ ਵੈਰਾਈਟੀਆਂ ਨੇ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਲੈਂਦੀਆਂ ਨੇ ਆਪਣੀ ਜ਼ਮੀਨ ਦੇ ਵਿੱਚ ਪੱਕਣ ਦੇ ਵਿੱਚ। ਬਾਕੀ ਜ਼ਮੀਨ ਦੇ ਹਿਸਾਬ ਦੇ ਨਾਲ ਕੋਈ ਪੰਜ ਸੱਤ ਦਿਨ ਵੱਧ ਘੱਟ ਹੋ ਸਕਦੇ ਨੇ। ਜਿਹੜੀ ਆਪਣੀ ਹੁਣ ਜਿਵੇਂ ਗਿਆਰਾਂ ਇੱਕੀ ਏ, ਇਹ ਆਪਣੀ ਪਨੀਰੀ ਲਵਾਈ ਤੋਂ ਬਾਅਦ ਇੱਕ ਸੌ ਪੰਜ ਤੋਂ ਇੱਕ ਸੌ ਸੱਤ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਅਤੇ ਜਿਹੜੀ ਇਹਦੀ ਪਨੀਰੀ ਦੀ ਬਿਜਾਈ, ਯਾਨੀ ਕਿ ਪਨੀਰੀ ਦੀ ਜੇਕਰ ਬਿਜਾਈ ਆਪਾਂ ਸਹੀ ਸਮੇਂ ਕਰਦੇ ਹਾਂ ਤੇ ਫਿਰ ਆਪਾਂ ਪੱਚੀ ਤੀਹ ਦਿਨ ਦੀ ਪਨੀਰੀ ਲਾਉਣੀ ਹੁੰਦੀ ਹੈ, ਉਸ ਨਾਲ ਆਪਾਂ ਲਵਾਈ ਕਰਦੇ ਹਾਂ। ਜੇਕਰ ਆਪਾਂ ਜ਼ਿਆਦਾ ਅਗੇਤੀ ਇਹਨਾਂ ਦੀ ਪਨੀਰੀ ਦੀ ਬਿਜਾਈ ਕਰਦੇ ਹਾਂ ਤੇ ਫਿਰ ਆਪਣਾ ਝਾੜ ਵੀ ਘਟੇਗਾ ਅਤੇ ਜਿਹੜੀ ਦਾਣੇ ਦੀ ਕੁਆਲਿਟੀ ਵੀ ਖਰਾਬ ਹੁੰਦੀ, ਕਿਉਂਕਿ ਜਿਹੜੀ ਇਹਨਾਂ ਦਾ ਰੇਟ ਏ ਦਾਣੇ ਦੀ ਕੁਆਲਿਟੀ ਦੇ ਦਾਣੇ ਦੀ ਦਿੱਖ 'ਤੇ ਬਹੁਤ ਜ਼ਿਆਦਾ ਡਿਪੈਂਡ ਕਰਦੀ। ਜਿਵੇਂ ਆਪਣੀ ਜੇ ਵਧੀਆ ਆਪਣੀ ਕੁਆਲਿਟੀ ਬਣੇਗੀ ਦਾਣੇ ਦੀ, ਆਪਣਾ ਰੇਟ ਵੀ ਆਪਾਂ ਨੂੰ ਬਹੁਤ ਵਧੀਆ ਮਿਲੇਗਾ। ਅਤੇ ਜਿਹੜੀ ਇਹਨਾਂ ਗਿਆਰਾਂ ਇੱਕੀ ਹੋ ਗਈ, ਸਤਾਰਾਂ ਅਠਾਰਾਂ ਹੋ ਗਈ, ਅਠਾਰਾਂ ਪਚਾਸੀ, ਇਹਨਾਂ ਦੀ ਜਿਹੜੀ ਆਪਾਂ ਪਨੀਰੀ ਦੀ ਬਿਜਾਈ ਜੂਨ ਦਾ ਜਿਹੜਾ ਪਹਿਲਾ ਹਫ਼ਤਾ, ਯਾਨੀ ਕਿ ਇੱਕ ਜੂਨ ਤੋਂ ਲੈ ਕੇ ਆਪਾਂ ਸੱਤ ਅੱਠ ਜੂਨ ਤੱਕ ਕਰਦੇ ਹਾਂ ਤਾਂ ਬਹੁਤ ਵਧੀਆ ਸਮਾਂ ਹੈ। ਤਾਂ ਇਸ ਹਿਸਾਬ ਨਾਲ ਫਿਰ ਆਪਾਂ ਜਿਹੜੀ ਲਵਾਈ ਹੈ ਜੁਲਾਈ ਦੇ ਪਹਿਲੇ ਹਫ਼ਤੇ ਕਰ ਸਕਦੇ ਹਾਂ। ਅਤੇ ਜਿਹੜਾ ਇਹਨਾਂ ਦਾ ਪਕਾ ਬਹੁਤ ਵਧੀਆ, ਜਦੋਂ ਆਪਣੀਆਂ ਰਾਤਾਂ ਦਾ ਜਿਹੜਾ ਤਾਪਮਾਨ ਠੰਡਾ ਹੋਣਾ ਸ਼ੁਰੂ ਹੋ ਜਾਂਦਾ, ਜੇਕਰ ਉਦੋਂ ਆਪਾਂ ਇਹਨਾਂ ਦਾ ਜਿਹੜਾ ਪਕਾ ਆਉਂਦਾ, ਫਲਾਵਰਿੰਗ ਸਟੇਜ ਆਉਂਦੀ ਏ, ਤਾਂ ਉਦੋਂ ਆਪਾਂ ਨੂੰ ਜਿਹੜਾ ਫਿਰ ਝਾੜ ਬਹੁਤ ਵਧੀਆ ਮਿਲਦਾ, ਦਾਣੇ ਦੀ ਕੁਆਲਿਟੀ ਵਧੀਆ ਬਣਦੀ ਏ। ਅਤੇ ਇਹਨਾਂ ਦੀ ਜਿਹੜਾ ਆਪਣਾ ਜੂਨ ਦਾ ਪਹਿਲਾ ਹਫ਼ਤਾ ਬਹੁਤ ਵਧੀਆ ਸਮਾਂ ਇਹਨਾਂ ਦਾ, ਗਿਆਰਾਂ ਇੱਕੀ ਦਾ ਹੋ ਗਿਆ, ਸਤਾਰਾਂ ਅਠਾਰਾਂ ਦਾ ਹੋ ਗਿਆ, ਅਠਾਰਾਂ ਪਚਾਸੀ ਦਾ ਹੋ ਗਿਆ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਨੀ ਜਿਹੜੀਆਂ ਆਪਾਂ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਬਾਸਮਤੀ ਦੀਆਂ, ਜਿਵੇਂ ਆਪਣੀ ਪੰਦਰਾਂ ਸੌ ਨੌ, ਇਹ ਆਪਣੀ ਲਵਾਈ ਤੋਂ ਬਾਅਦ ਤਕਰੀਬਨ ਨੱਬੇ ਤੋਂ ਪਚਾਨਵੇਂ ਦਿਨ ਸਮਾਂ ਲੈਂਦੀ ਹੈ ਪੱਕਣ ਦੇ ਵਿੱਚ। ਸੋਲਾਂ ਬਾਨਵੇਂ ਹੋ ਗਈ ਅਤੇ ਅਠਾਰਾਂ ਸੰਤਾਲੀ, ਜਿਵੇਂ ਅਠਾਰਾਂ ਸੰਤਾਲੀ ਇਹਨਾਂ ਤੋਂ ਦੋਨਾਂ ਵੈਰਾਈਟੀਆਂ ਦੇ ਨਾਲੋਂ ਥੋੜ੍ਹਾ ਕੁ, ਯਾਨੀ ਕਿ ਇੱਕ ਹਫ਼ਤਾ ਪੰਜ ਤੋਂ ਸੱਤ ਦਿਨ ਜ਼ਿਆਦਾ ਦਿਨ ਲੈਂਦੀਆਂ ਨੇ। ਯਾਨੀ ਕਿ ਇਹ ਜਿਹੜੀਆਂ ਵੈਰਾਈਟੀਆਂ ਟੋਟਲ ਸਮਾਂ ਇੱਕ ਸੌ ਵੀਹ ਦਿਨ ਲੈਂਦੀਆਂ ਨੇ, ਜਿਵੇਂ ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ। ਜਿਹੜੀ ਆਪਣੀ ਅਠਾਰਾਂ ਸੰਤਾਲੀ ਏ, ਇਹ ਇੱਕ ਸੌ ਪੱਚੀ ਤੋਂ ਇੱਕ ਸੌ ਤੀਹ ਦਿਨ ਲੈਂਦੀਆਂ ਨੇ। ਜੇਕਰ ਆਪਾਂ ਲਵਾਈ ਤੋਂ ਬਾਅਦ ਗੱਲ ਕਰੀਏ, ਜਿਹੜੀ ਆਪਣੀ ਪੰਦਰਾਂ ਸੌ ਨੌ ਏ, ਇਹ ਨੱਬੇ ਤੋਂ ਪਚਾਨਵੇਂ ਦਿਨ, ਜਿਹੜੀ ਆਪਣੀ ਅਠਾਰਾਂ ਸੰਤਾਲੀ ਏ, ਇਹ ਲਵਾਈ ਤੋਂ ਪਚਾਨਵੇਂ ਤੋਂ ਅਠਾਨਵੇਂ ਦਿਨ ਆਪਣਾ ਸਮਾਂ ਲੈਂਦੀਆਂ ਨੇ।
ਸੌ ਦਿਨ ਤੱਕ ਵੀ ਲੈ ਜਾਂਦੀ ਹੈ ਵੈਰਾਈਟੀਆਂ ਨੇ, ਕਿਉਂਕਿ ਵੱਖ-ਵੱਖ ਜ਼ਮੀਨਾਂ ਦਾ ਹਿਸਾਬ ਦੇ ਨਾਲ। ਤੇ ਟੋਟਲ ਸਮਾਂ ਇੱਕ ਸੌ ਵੀਹ ਦਿਨ ਲੈਂਦੀਆਂ ਨੇ। ਤੇ ਜਿਹੜੀ ਇਹਨਾਂ ਦੀ ਪਨੀਰੀ ਦੀ ਬਿਜਾਈ ਆਪਾਂ ਪੰਦਰਾਂ ਜੂਨ ਤੋਂ ਲੈ ਕੇ ਪੱਚੀ ਜੂਨ ਤੱਕ ਆਪਾਂ ਜੇ ਕਰਦੇ ਹਾਂ ਤਾਂ ਬਹੁਤ ਵਧੀਆ ਸਮਾਂ ਇਹਨਾਂ ਦਾ। ਤੇ ਜਿਹੜੀ ਆਪਣੀ ਸੋਲਾਂ ਬਾਨਵੇਂ ਦੀ ਲਵਾਈ, ਯਾਨੀ ਕਿ ਇਹ ਵੀ ਆਪਾਂ ਪੰਦਰਾਂ ਤੋਂ ਪੱਚੀ ਜੁਲਾਈ ਤੱਕ ਆਪਾਂ ਇਹਨਾਂ ਦੀ ਲਵਾਈ ਕਰ ਸਕਦੇ ਹਾਂ। ਜਿਹੜੀ ਆਪਣੀ ਸੋਲਾਂ ਬਾਨਵੇਂ ਆ, ਇਹਦੀ ਆਪਾਂ ਲੰਬੇ ਸਮੇਂ ਤੱਕ, ਯਾਨੀ ਕਿ ਅੱਠ ਤੋਂ ਦਸ ਅਗਸਤ ਤੱਕ ਵੀ ਆਪਾਂ ਇਹਦੀ ਲਵਾਈ ਝੋਨੇ ਦੀ ਕਰ ਸਕਦੇ ਹਾਂ ਸੋਲਾਂ ਬਾਨਵੇਂ ਦੀ। ਇਹ ਆਪਣੇ ਜੁਲਾਈ ਅਗਸਤ ਮਹੀਨੇ ਦੇ ਵਿੱਚ ਵੀ ਇਹ ਪਹਿਲੇ ਹਫ਼ਤੇ ਤੱਕ ਆਪਾਂ ਦਾ ਅਗਸਤ ਦੀ ਆਪਾਂ ਲਵਾਈ ਇੱਕ ਝੋਨੇ ਦੀ ਕਰ ਸਕਦੇ ਹਾਂ ਅਠਾਰਾਂ ਸੋਲਾਂ ਬਾਨਵੇਂ ਦੀ। ਤੇ ਜਿਹੜੀ ਆਪਣੀ ਚੌਦਾਂ ਸੌ ਇੱਕ ਹੈ, ਹੁਣ ਤਾਂ ਤਕਰੀਬਨ ਸਮਾਂ ਲੰਘ ਚੁੱਕਿਆ ਚੌਦਾਂ ਸੌ ਇੱਕ ਦਾ, ਵੈਸੇ ਕਈ ਵੀਰਾਂ ਨੇ ਪਨੀਰ ਦੀ ਬਿਜਾਈ ਕਰਨੀ ਵੀ ਹੈਗੀ ਹੈ। ਜਿਹੜੀ ਚੌਦਾਂ ਸੌ ਇੱਕ ਜਾਂ ਅਠਾਰਾਂ ਛਿਆਸੀ ਹੈ, ਇਹ ਆਪਣਾ ਇੱਕ ਸੌ ਪਚਵੰਜਾ ਦਿਨਾਂ ਤੋਂ ਲੈ ਕੇ ਇੱਕ ਸੌ ਸੱਠ ਦਿਨ ਲੈਂਦੀਆਂ ਨੇ। ਤੇ ਇਹਦੀ ਜਿਹੜੀ ਆਪਾਂ ਪਨੀਰੀ ਦੀ ਬਿਜਾਈ ਇਹ ਪੰਦਰਾਂ ਮਈ ਤੋਂ ਲੈ ਕੇ ਪੱਚੀ ਮਈ ਤੱਕ ਕਰ ਸਕਦੇ ਹਾਂ ਇਹਨਾਂ ਦੋਨਾਂ ਵੈਰਾਈਟੀਆਂ ਦੀ, ਕਿਉਂਕਿ ਜਿਹੜਾ ਇਹ ਸਮਾਂ ਜ਼ਿਆਦਾ ਸਮਾਂ ਲੈਂਦੀਆਂ ਨੇ। ਚੌਦਾਂ ਸੌ ਇੱਕ ਆਪਣੀ ਮੁੱਛਲ ਵੈਰਾਈਟੀ ਹੋ ਗਈ ਤੇ ਜਿਹੜੀ ਆਪਣੀ ਅਠਾਰਾਂ ਛਿਆਸੀ। ਤੇ ਅਗਲਾ ਆਪਣਾ ਹੁਣ ਆਪਾਂ ਰੇਟ ਦੀ ਗੱਲ ਕਰੀਏ, ਪਿਛਲੀ ਵਾਰ ਇਹਨਾਂ ਦਾ ਕੀ ਰੇਟ ਰਿਹਾ ਸੀ। ਜਿਹੜੀ ਆਪਣੀ ਪੰਦਰਾਂ ਸੌ ਨੌ ਹੈ, ਇਹ ਆਪਣਾ ਪਿਛਲੀ ਵਾਰ ਦਾ ਰੇਟ ਜਿਹੜਾ ਹੈਗਾ ਸੀ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਪਿਛਲੇ ਵੇਲੇ ਦਾ ਰੇਟ ਲੱਗਿਆ ਸੀ ਪੰਦਰਾਂ ਸੌ ਨੌ ਦਾ। ਤੇ ਜਿਹੜੀ ਆਪਣੀ ਅਠਾਰਾਂ ਸੰਤਾਲੀ ਹੈ, ਇਹ ਆਪਣੀ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਤੱਕ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਪਿਛਲੀ ਵਾਰ ਇਹਦਾ ਰੇਟ ਲੱਗਿਆ ਸੀ ਅਠਾਰਾਂ ਸੰਤਾਲੀ ਦਾ। ਜਿਹੜੀ ਆਪਣੀ ਗਿਆਰਾਂ ਇੱਕੀ ਹੈ, ਇਹ ਆਪਣਾ ਇਹਦਾ ਰੇਟ ਦੋਨਾਂ ਵੈਰਾਈਟੀਆਂ ਦੇ ਨਾਲੋਂ ਜ਼ਿਆਦਾ ਰਿਹਾ ਸੀ। ਬਾਕੀ ਇਹਨਾਂ ਦਾ ਇਸ 'ਤੇ ਜਿਹੜੀ ਆਪਣੀ ਗਿਆਰਾਂ ਇੱਕੀ ਦਾ ਥੋੜ੍ਹਾ ਝਾੜ ਘੱਟ ਹੁੰਦਾ, ਪੰਦਰਾਂ ਨੌ ਪੰਦਰਾਂ ਸੌ ਨੌ ਅਤੇ ਅਠਾਰਾਂ ਸੰਤਾਲੀ ਦਾ ਜ਼ਿਆਦਾ ਝਾੜ ਹੁੰਦਾ। ਅਤੇ ਜਿਹੜੀ ਆਪਣੀ ਗਿਆਰਾਂ ਇੱਕੀ ਹੈ, ਇਹਦਾ ਰੇਟ ਆਪਣਾ ਪੰਤਾਲੀ ਸੌ ਤੋਂ ਲੈ ਕੇ ਅਠਤਾਲੀ ਸੌ ਤੱਕ ਆਪਣਾ ਇਹਦੇ ਰੇਟ ਪਿੱਛੇ ਸਾਲਾਂ 'ਚ ਵਿਕੀ ਹੈ। ਜਿਹੜਾ ਆਪਣਾ ਪਿਛਲਾ ਸਾਲ ਲੰਘਿਆ, ਪਿਛਲੇ ਸਾਲ ਦਾ ਰੇਟ ਹੈ ਆਪਣਾ ਪੰਤਾਲੀ ਸੌ ਤੋਂ ਲੈ ਕੇ ਅਠਤਾਲੀ ਸੌ ਤੱਕ। ਅਤੇ ਇਹਨਾਂ ਦੀ ਜਿਹੜੀ ਆਪਣੀ ਇਹ ਆਪਣਾ ਪਿਛਲੇ ਸਾਲਾਂ ਦਾ ਰੇਟ ਰਿਹਾ ਸੀ ਇਹਨਾਂ ਵੈਰਾਈਟੀਆਂ ਦਾ, ਇਹਨਾਂ ਬਾਸਮਤੀ ਕਿਸਮਾਂ ਦਾ। ਅਤੇ ਬਾਕੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰੇਟ ਘੱਟ ਵੀ ਸਕਦਾ, ਵੱਧ ਵੀ ਸਕਦਾ। ਅਤੇ ਬਾਕੀ ਜਿਹੜਾ ਆਪਾਂ ਇੱਕ ਮਰਲੇ ਦੇ ਵਿੱਚ ਆਪਾਂ ਨੂੰ ਕਿੰਨਾ ਬੀਜ ਪਾਉਣਾ ਚਾਹੀਦਾ, ਕਿਉਂਕਿ ਜਿਹੜਾ ਆਪਣਾ ਪਨੀਰੀ ਦੀ ਜੇਕਰ ਆਪਾਂ ਬਿਜਾਈ ਸਹੀ ਕਰਦੇ ਹਾਂ, ਸਹੀ ਬੀਜ ਪਾਉਣੇ ਆ, ਤਾਂ ਜਿਹੜਾ ਆਪਣਾ ਵਧੀਆ ਆਪਣੀ ਜਿਹੜੀ ਝਾੜ ਆਪਾਂ ਦੇਖਣ ਨੂੰ ਮਿਲਦਾ, ਕਿਉਂਕਿ ਸਾਰਾ ਜਿਹੜਾ ਆਪਣਾ ਡਿਪੈਂਡ ਜਿਵੇਂ ਝਾੜ ਪਨੀਰੀ 'ਤੇ ਟਿਕਿਆ ਹੁੰਦਾ। ਜੇਕਰ ਆਪਾਂ ਚੰਗੀ ਸੰਭਾਲ ਕਰਦੇ ਹਾਂ ਤਾਂ ਆਪਾਂ ਝਾੜ ਵੀ ਚੰਗਾ ਦੇਖਣ ਨੂੰ ਮਿਲਦਾ। ਅਤੇ ਆਪਾਂ ਜਿਹੜਾ ਪਨੀਰੀ ਦੀ ਬਿਜਾਈ ਸਮੇਂ ਇੱਕ ਮਰਲੇ ਦੇ ਵਿੱਚ ਆਪਣਾ ਬਾਸਮਤੀ ਦਾ ਬੀਜ ਡੇਢ ਤੋਂ ਲੈ ਕੇ ਦੋ ਕਿਲੋ ਤੱਕ ਆਪਾਂ ਬੀਜ ਪਾਉਣਾ, ਵੱਧ ਤੋਂ ਵੱਧ ਆਪਾਂ ਦੋ ਕਿਲੋ ਪਾਉਣਾ, ਕਿਉਂਕਿ ਜੇਕਰ ਆਪਾਂ ਇਸ ਤੋਂ ਜ਼ਿਆਦਾ ਬੀਜ ਪਾਉਣੇ ਆ ਤਾਂ ਆਪਣੀ ਜਿਹੜੀ ਪਨੀਰੀ ਜ਼ਿਆਦਾ ਸੰਘਣੀ ਹੋ ਜਾਂਦੀ ਹੈ, ਸੰਘਣੀ ਦੇ ਨਾਲ ਪਤਲੀ ਰਹਿ ਜਾਂਦੀ ਹੈ।
ਜਿਹਦੇ ਨਾਲ ਫਿਰ ਆਪਣੇ ਜਿਹੜੇ ਬੂਟੇ ਜ਼ਿਆਦਾ ਮਰਦੇ ਨੇ। ਡੱਕੇ ਆਪਾਂ ਜਦੋਂ ਲਾਉਣੇ ਆ ਪਾਣੀ ਦੇ ਵਿੱਚ, ਤਾਂ ਕੱਦੂ ਕਰਨ ਤੋਂ ਬਾਅਦ ਆਪਣੇ ਜ਼ਿਆਦਾ ਡੱਕਾ ਮਰਦੇ ਨੇ ਅਤੇ ਇਹਦੇ ਨਾਲ ਵੀ ਆਪਣਾ ਝਾੜ 'ਤੇ ਫਰਕ ਪੈਂਦਾ। ਇਸ ਕਰਕੇ ਆਪਾਂ ਡੇਢ ਕਿੱਲੋ ਤੋਂ ਲੈ ਕੇ ਦੋ ਕਿੱਲੋ ਪ੍ਰਤੀ ਆਪਾਂ ਇੱਕ ਮਰਲੇ ਦੇ ਵਿੱਚ ਬੀਜ ਪਾਉਣਾ। ਇਹ ਆਪਣੀ ਬੀਜ ਦੀ ਮਾਤਰਾ, ਜਿਵੇਂ ਆਪਣੀ ਪੀਅਰ ਵੈਰਾਈਟੀਆਂ ਦਾ ਢਾਈ ਤੋਂ ਤਿੰਨ ਕਿਲੋ ਬੀਜ ਪਾਉਂਦੇ ਨੇ ਜਾਂ ਦੋ ਤੋਂ ਢਾਈ ਕਿਲੋ ਪਾਉਂਦੇ ਨੇ, ਇਸੇ ਤਰ੍ਹਾਂ ਆਪਾਂ ਬਾਸਮਤੀ ਕਿਸਮਾਂ ਦਾ ਬੀਜ ਡੇਢ ਕਿਲੋ ਤੋਂ ਲੈ ਕੇ ਦੋ ਕਿਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਆਪਾਂ ਬੀਜ ਪਾਉਣਾ। ਅਤੇ ਜਿਹੜੀ ਆਪਣੀ ਪਨੀਰੀ ਬਹੁਤ ਵਧੀਆ ਤਿਆਰ ਹੁੰਦੀ ਹੈ, ਯਾਨੀ ਕਿ ਆਪਣੀ ਪਨੀਰ ਜਲਦੀ ਆਪਣੀ ਜਦੋਂ ਆਪਾਂ ਲਾਉਣੇ ਆ, ਪੱਟ ਕੇ ਲੁਆਈ ਕਰਦੇ ਹਾਂ, ਤਾਂ ਜਦ ਆਪਣੀ ਪਨੀਰ ਜਲਦੀ ਮਰਦੀ ਨਹੀਂ ਗੀ, ਜ਼ਿਆਦਾ ਮੱਚਦੀ ਨਹੀਂ ਗੀ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ ਆਪਣੇ ਬਾਸਮਤੀ ਦੀ ਪਨੀਰੀ ਦੀ ਬਿਜਾਈ ਵਾਸਤੇ। ਬਾਕੀ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।